ਕੱਲ੍ਹ ਪਰਸੋਂ ਦੇ ਕਿਸਾਨ ਵੀਰਾਂ ਦੇ ਬੜੇ ਫੋਨ ਤੇ ਮੈਸੇਜ ਆ ਰਹੇ ਨੇ ਕਿ ਡਾਕਟਰ ਸਾਹਿਬ, ਸਾਡਾ ਝੋਨਾ ਰੰਗਤ ਛੱਡੀ ਜਾਂਦਾ, ਇਹਦੇ ਪੱਤਿਆਂ ਤੇ ਚਿੱਟੀਆਂ ਧਾਰੀਆਂ ਪਈ ਜਾਂਦੀਆਂ ਜਾਂ ਪੱਤਰ ਵਿਚਕਾਰੋਂ ਚਿੱਟੇ ਹੋ ਰਹੇ ਨੇ। ਸੋ ਕਿਸਾਨ ਵੀਰੋ, ਘਬਰਾਉਣ ਦੀ ਲੋੜ ਨਹੀਂ ਹੈਗੀ। ਮੈਂ ਪਿਛਲੀਆਂ ਵੀਡੀਓ ਵਿੱਚ ਵੀ ਤੁਹਾਨੂੰ ਦੱਸਿਆ ਸੀ ਕਿ ਇਸ ਵਾਰ ਔੜ ਲੱਗੀ ਹੋਣ ਕਰਕੇ ਸਾਡੇ ਝੋਨੇ ਤੁਰ ਨਹੀਂ ਰਹੇ, ਸਾਡੇ ਝੋਨੇ ਰੰਗਤ ਨਹੀਂ ਫੜ ਰਹੇ। ਜਦੋਂ ਵੀ ਮੀਂਹ ਪੈ ਗਿਆ, ਸਾਡੇ ਝੋਨੇ ਆਪਣੇ ਆਪ ਹੀ ਖੁੱਲ੍ਹ ਕੇ ਤੁਰ ਪੈਣਗੇ। ਕਿਸਾਨ ਵੀਰ ਇਸੇ ਗੱਲੋਂ ਡਰੇ ਹੋਏ ਨੇ ਕਿ ਪਤਾ ਨਹੀਂ ਕਿਹੜੀ ਬਿਮਾਰੀ ਸਾਡੇ ਖੇਤ ਵਿੱਚ ਆ ਗਈ, ਖਰੇ ਇਹਦਾ ਇਲਾਜ ਹੋਣਾ ਜਾਂ ਨਹੀਂ ਹੋਣਾ, ਪਤਾ ਨਹੀਂ ਕੀ ਹੋ ਜਾਣਾ, ਘਬਰਾਏ ਹੋਏ ਨੇ ਤੇ ਇਸੇ ਡਰ ਕਰਕੇ ਪਤਾ ਹੀ ਨਹੀਂ ਲਟਰਮ ਪਟਰਮ ਯੂਰੀਆ ਚ ਰਲਾ ਕੇ ਕੀ ਸੁੱਟਣ ਡਏ ਆ। ਜਿੰਨੀ ਯੂਰੀਆ ਤੁਸੀਂ ਜ਼ਿਆਦਾ ਪਾਓਗੇ, ਤੁਹਾਡੇ ਪੱਤੇ ਉਨੇ ਹੀ ਜ਼ਿਆਦਾ ਸੜਨਗੇ, ਕਿਉਂਕਿ ਔੜ ਲੱਗੀ ਹੋਣ ਕਰਕੇ ਜ਼ਿਆਦਾ ਯੂਰੀਆ ਨਾ ਪਾਓ। ਆਹ ਪਿੱਛੇ ਤੁਸੀਂ ਜਿਹੜਾ ਖੇਤ ਦੇਖਦੇ ਪਏ ਹੋ, ਇਹਦੇ ਵਿੱਚ ਵੀ ਚਿੱਟੀਆਂ ਧਾਰੀਆਂ ਵਾਲੀ ਜਿਹੜੀ ਹੈ ਸਮੱਸਿਆ ਆਈ ਹੋਈ ਹੈ। ਇਹ ਪਿੱਛੇ ਜਿਹੜੀ ਕਿਸਮ ਹੈ ਪੀ ਆਰ ਇੱਕ ਸੌ ਇਕੱਤੀ ਹੈ, ਪਰ ਹਾਂ ਸੌ ਦੋ ਸੌ ਬੂਟੇ ਮਗਰ ਇੱਕ ਜਾਂ ਦੋ ਬੂਟੇ ਹੀ ਨੇ, ਜ਼ਿਆਦਾ ਸਮੱਸਿਆ ਇਹ ਨਹੀਂ ਹੈਗੀ। ਅਤੇ ਜੇ ਕਿਸਾਨ ਵੀਰੋ ਤੁਹਾਡੇ ਵੀ ਇੱਦਾਂ ਦੀ ਕੋਈ ਚਿੱਟੀ ਧਾਰੀ ਵਾਲੀ ਸਮੱਸਿਆ ਖੇਤ ਵਿੱਚ ਆਈ ਹੈ ਤਾਂ ਉਹਦਾ ਤੁਸੀਂ ਇਲਾਜ ਇਹਦਾ ਸੁਣ ਲਓ। ਜਿਹੜੀ ਆਪਣੀ ਤੱਤਾਂ ਵਾਲੀ ਸਪਰੇਅ ਆ ਬਹਾਰ ਦੀ, ਜ਼ਿੰਕ, ਲੋਹਾ, ਯੂਰੀਆ ਅਤੇ ਕਲੀ ਦਾ ਪਾਣੀ, ਉਹ ਸਪਰੇਅ ਤੁਸੀਂ ਜ਼ਰੂਰ ਕਰੋ। ਇੱਕੀ ਪਰਸੈਂਟ ਜ਼ਿੰਕ ਲੈ ਲਿਓ। ਪਿਛਲੀ ਵੀਡੀਓ 'ਚ ਵੀ ਮੈਂ ਵਿਸਥਾਰ ਨਾਲ ਇਹਦੇ ਬਾਰੇ ਦੱਸਿਆ ਹੋਇਆ, ਪਰ ਕਿਸਾਨ ਵੀਰ ਪਿਛਲੀਆਂ ਵੀਡੀਓ ਨਹੀਂ ਵੇਖਦੇ ਅਤੇ ਵਾਰ-ਵਾਰ ਪੁੱਛਦੇ ਆ ਵੀ ਮਾਤਰਾ ਦੱਸੋ, ਮਾਤਰਾ ਦੱਸੋ। ਸੋ ਦੁਬਾਰਾ ਫਿਰ ਤੋਂ ਨੋਟ ਕਰ ਲਓ ਇਹਦੀ ਕਿੰਨੀ ਮਾਤਰਾ। ਜ਼ਿੰਕ ਜਿਹੜੀ ਆ ਇੱਕੀ ਪਰਸੈਂਟ ਹੀ ਲੈਣੀ ਹੈ, ਤੇਤੀ ਨਾ ਲਿਆ ਜੇ, ਕਿਉਂਕਿ ਤੇਤੀ ਦਾ ਰਿਜ਼ਲਟ ਬਹੁਤਾ ਨਹੀਂ ਆ ਰਿਹਾ। ਇੱਕੀ ਪਰਸੈਂਟ ਜ਼ਿੰਕ ਹੈ ਇੱਕ ਕਿੱਲੋ, ਇੱਕ ਕਿੱਲੇ ਵਾਸਤੇ ਦੱਸਣ ਡਿਆ ਤੁਹਾਨੂੰ। ਅਤੇ ਸਾਢੇ ਸੱਤ ਸੌ ਗ੍ਰਾਮ ਲੋਹਾ ਲੈ ਲਿਓ, ਫੈਰਸ ਸਲਫੇਟ ਉੱਨੀ ਪਰਸੈਂਟ ਜਿਹੜਾ ਤੋਤੀਆ ਹਰਾ ਜਿਹਾ ਆਉਂਦਾ, ਅਤੇ ਡੇਢ ਕੁ ਕਿੱਲੋ ਯੂਰੀਆ ਲੈ ਲਿਓ। ਪਿੱਛੇ ਤੁਹਾਨੂੰ ਯੂਰੀਆ ਦੋ ਕਿੱਲੋ ਦੱਸੀ ਸੀ, ਕਿਉਂਕਿ ਹੁਣ ਔੜ ਲੱਗੀ ਹੋਣ ਕਰਕੇ ਯੂਰੀਆ ਕਿੱਲੋ ਡੇਢ ਕਿੱਲੋ ਹੀ ਸਪਰੇਅ 'ਚ ਪਾਇਆ ਜੇ, ਜ਼ਿਆਦਾ ਆਪਾਂ ਯੂਰੀਆ ਵੀ ਨਹੀਂ ਪਾਉਣੀ। ਅਤੇ ਕਲੀ ਆ ਜਿਹੜੀ ਆਪਾਂ ਲੈਣੀ ਹੈ, ਉਹ ਪਿਛਲੀ ਵੀਡੀਓ 'ਚ ਤੁਹਾਨੂੰ ਅੱਧਾ ਕਿੱਲੋ ਕਿਹਾ ਸੀ, ਇਹਦੇ 'ਚ ਕਲੀ ਵਧਾ ਦਿਆ ਜੇ, ਕਿੱਲੋ ਤੱਕ ਵੀ ਤੁਸੀਂ ਕਲੀ ਲੈ ਸਕਦੇ ਆ। ਜੇ ਡਲਿਆਂ ਵਾਲੀ ਕਲੀ ਅਤੇ ਅਣਬੁਝਿਆ ਚੂਨਾ ਜਿਹਨੂੰ ਆਪਾਂ ਕਹਿੰਦੇ ਉਹ ਮਿਲ ਜੇ ਤਾਂ ਬਿਹਤਰ ਆ, ਜੇ ਉਹ ਨਹੀਂ ਮਿਲਦੀ ਤਾਂ ਦੂਜੀ ਆਮ ਕਲੀ ਵੀ ਤੁਸੀਂ ਵਰਤ ਸਕਦੇ, ਕਿਉਂਕਿ ਕਲੀ ਵਰਤਣੀ ਤਾਂ ਹੈਗੀ, ਹੁਣ ਸਪਰੇਅ ਤਾਂ ਕਰਨੀ ਹੈਗੀ ਹੋਈ ਹੈ। ਕਲੀ ਇੱਕ ਦਿਨ ਪਹਿਲਾਂ ਭਿਉਂ ਦਿਆ ਜੇ ਅਤੇ ਵਿੱਚ ਦੀ ਦੋ ਦੋ ਤਿੰਨ ਤਿੰਨ ਘੰਟਿਆਂ ਬਾਅਦ ਉਹਨੂੰ ਲਾਉਂਦੇ ਰਹੋ। ਅਤੇ ਅਗਲੇ ਦਿਨ ਜਿਹੜਾ ਆਪਾਂ ਇਹਦਾ ਨਿੱਤਰਿਆ ਪਾਣੀ ਲੈਣਾ ਵਾ, ਕਲੀ ਜਿਹੜੀ ਘੋਲ ਕੇ ਨਹੀਂ ਲੈਣੀ, ਪਾਣੀ ਨਿੱਤਰਿਆ ਹੀ ਲੈਣਾ। ਅਤੇ ਜਿਹੜੇ ਦੂਜੇ ਤਿੰਨੇ ਤੱਤ ਆ, ਜ਼ਿੰਕ, ਲੋਹਾ ਅਤੇ ਯੂਰੀਆ, ਘੋਲ ਵੱਖੋ ਵੱਖਰਾ ਅਤੇ ਇਹਨਾਂ ਚੌਂ ਦੀ ਸਪਰੇਅ ਇਕੱਠੀ ਸ਼ਾਮ ਨੂੰ ਸਪਰੇਅ ਕਰ ਦਿਆ ਜੇ, ਫੁਹਾਰਾ ਜਿਹਾ ਬਣਾ ਕੇ ਸਪਰੇਅ ਕਰਿਓ। ਕਿਸਾਨ ਵੀਰੋ, ਜਿਹੜੇ ਆ ਚਿੱਟੇ ਜਿਹੇ ਪੱਤੇ ਆ, ਕੱਲ੍ਹ ਸਾਇੰਸਦਾਨਾਂ ਨਾਲ ਵੀ ਯੂਨੀਵਰਸਿਟੀ ਗੱਲ ਕੀਤੀ ਸੀ, ਹਜੇ ਤੱਕ ਖੁੱਲ੍ਹ ਕੇ ਨਹੀਂ ਪਤਾ ਲੱਗਿਆ ਵੀ ਇਹ ਘਾਟ ਕੀ ਹੈ। ਅਤੇ ਮੇਰਾ ਤਜਰਬਾ ਜਿਹੜਾ ਕਹਿੰਦਾ ਵਾ, ਮੈਨੂੰ ਇਹ ਕੈਲਸ਼ੀਅਮ ਦੀ ਘਾਟ ਲੱਗਦੀ ਹੈ, ਕਿਉਂਕਿ ਤਿੰਨ ਚਾਰ ਕਿਸਾਨ ਵੀਰਾਂ ਨੇ ਜਿਨ੍ਹਾਂ ਦੇ ਇਹ ਚਿੱਟੀਆਂ ਧਾਰੀਆਂ ਜਿਹੀਆਂ ਆਈਆਂ ਸੀ, ਉਹਨਾਂ ਨਾਲ ਦੋ ਸੌ ਐਮ ਐਲ ਕੈਲਸ਼ੀਅਮ ਦੀ ਸਪਰੇਅ ਕੀਤੀ ਹੈ ਝੋਨੇ ਨੂੰ ਅਤੇ ਕਾਫੀ ਹੱਦ ਤੱਕ ਉਹਨਾਂ ਨੂੰ ਇਹਦਾ ਨਾ ਰਿਜ਼ਲਟ ਮਿਲਿਆ ਵੀ ਹੈ। ਅਤੇ ਉਹਨਾਂ ਦਾ ਇਕੱਲੀ ਕੀਤੀ ਕੈਲਸ਼ੀਅਮ ਦੀ, ਅਤੇ ਆਪਾਂ ਜਿਹੜੇ ਤੱਤਾਂ ਵਾਲੀ ਸਪਰੇਅ ਕਰਨੀ ਆ, ਇਹਦੇ 'ਚ ਆਪਾਂ ਨੂੰ ਕਲੀ ਦੇ ਪਾਣੀ ਤੋਂ ਕੈਲਸ਼ੀਅਮ ਵੀ ਮਿਲ ਜਾਣਾ, ਜ਼ਿੰਕ ਵੀ ਮਿਲ ਜਾਣੀ ਹੈ, ਲੋਹਾ ਵੀ ਮਿਲ ਜਾਣਾ, ਅਤੇ ਜਿਹੜੀ ਹਰਿਆਵਲ ਆ ਅਸੀਂ ਯੂਰੀਆ ਵਿੱਚ ਸਪਰੇਅ ਦੇ ਰਲਾ ਕੇ ਕਰਨੀ ਆ, ਉਹਦੇ ਨਾਲ ਹਰਿਆਵਲ ਬਣ ਜਾਣੀ। ਕਹਿਣ ਤੋਂ ਭਾਵ ਆ, ਆਪਣੀ ਜਿਹੜੀ ਦੇਸੀ ਬਹਾਰ ਤੱਤਾਂ ਵਾਲੀ ਸਪਰੇਅ ਆ, ਇਹਨੇ ਤੁਹਾਡੇ ਝੋਨੇ ਨੂੰ ਵਧੀਆ ਬਹਾਰ ਬਣਾ ਦੇਣੀ।
ਦੂਜੀ ਸਪਰੇਅ ਕਿਸਾਨ
ਕਿਸਾਨ ਵੀਰੋ, ਹਫ਼ਤੇ ਦੇ ਵਕਫੇ ਤੇ ਕਰ ਦਿਓ। ਪਹਿਲੀ ਤੀਹਾਂ ਕੁ ਦਿਨਾਂ ਦੇ ਝੋਨੇ ਤੇ ਕਰਦੇ ਜੇ, ਦੂਜੀ ਚਾਲੀ ਦਿਨਾਂ ਦੇ ਨੇੜੇ ਤੇ ਵੀ ਕਰ ਸਕਦੇ ਹੋ। ਅਤੇ ਕਿਸੇ ਮਗਰ ਲੱਗ ਕੇ ਕੁਛ ਪਾਉਣ ਦੀ ਲੋੜ ਨਹੀਂ। ਆਪਣੇ ਵਾਲੀ ਸਪਰੇਅ ਆ ਜਿਹੜੀ ਆ, ਜਿਹੜੇ ਆ ਪੱਤੇ ਤੁਸੀਂ ਵੇਖਦੇ ਪਏ ਪੀਲੇ ਜਿਹੇ ਪਏ ਵੇ ਆ, ਇਹ ਵੀ ਠੀਕ ਕਰ ਦੇਗੀ। ਆ ਜਿਹੜੇ ਆ ਲਾਲ ਜਿਹੇ ਹੋਏ ਪਏ, ਇਹ ਵੀ ਠੀਕ ਇਹਦੇ ਨਾਲ ਹੋ ਜਾਣਗੇ। ਅਤੇ ਜਿਹੜੀਆਂ ਚਿੱਟੀਆਂ ਜਿਹੀਆਂ ਧਾਰੀਆਂ ਥੋੜ੍ਹੀਆਂ ਥੋੜ੍ਹੀਆਂ ਕਿਤੇ ਆਈਆਂ, ਇਹ ਵੀ ਆਪਣੇ ਵਾਲੀ ਸਪਰੇਅ ਨੇ ਠੀਕ ਕਰ ਦੇਣੀਆਂ ਵਾ। ਇਹ ਸਸਤਾ ਜਿਹਾ ਸੌਦਾ ਆ, ਇਹਨੂੰ ਜ਼ਰੂਰ ਵਰਤ ਲਿਆ ਜੇ। ਕਿਸੇ ਮਗਰ ਲੱਗ ਕੇ, ਗੁਆਂਢੀ ਮਗਰ ਲੱਗ ਕੇ ਝੋਲਾ ਨਾ ਚੁੱਕ ਲਿਆ ਕਰੋ। ਡਰਨ ਦੀ ਕੋਈ ਲੋੜ ਨਹੀਂ ਹੈਗੀ, ਸਾਡੇ ਨਾਲ ਜੁੜੇ।